ਸਾਬਰੀ ਹੀਰ ਕਹਾਣੀ ਜੋ ਕਿ ਬੇਅੰਤ ਸਿੰਘ ਬਰੀਵਾਲਾ ਵੀਰ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਬਹੁਤ ਹੀ ਸੋਹਣੀ ਕਹਾਣੀ ਹੈ। ਪਹਿਲਾਂ ਆਪਾਂ ਥੋੜਾ ਜਿਹਾ ਕਹਾਣੀ ਬਾਰੇ ਦੱਸ ਦਈਏ। ਇੱਕ ਕੁੜੀ ਦੀ ਕਹਾਣੀ ਜਿਹਦੀ ਜ਼ਿੰਦਗੀ ਦੇ ਫੈਸਲੇ ਵੀ ਸਮਾਜ ਤੋਂ ਡਰ ਕੇ ਕੀਤੇ ਗਏ, ਜਿਹਦੇ ਸੁਪਨੇ ਵੇਚ ਦਿੱਤੇ ਗਏ ਦਲਾਲਾਂ ਨੂੰ। ਇੱਕ ਭੋਲੀ ਭਾਲੀ ਕੁੜੀ ਦਾ ਸਾਬਰੀ ਤੋਂ ਹੀਰ ਅਤੇ ਹੀਰ ਤੋਂ ਭਿਕਸ਼ੂ ਬਣ ਤੱਕ ਦਾ ਸਫ਼ਰ। ਹੁਣ ਸ਼ੁਰੂ ਕਰਦੇ ਹਾਂ ਜੀ। ਸਵੇਰੇ ਸੂਰਜ ਦੀ ਪਹਿਲੀ ਕਿਰਨ ਮੂੰਹ ਤੇ ਪੈਣ ਨਾਲ ਜ਼ਮੀਨ ਤੇ ਲੇਟੀ ਸਾਬਰੀ ਨੇ ਅੱਖ ਖੋਲ੍ਹੀ, ਜੋ ਸਰਹਾਣੇ ਆਪਣੀ ਬਗਲੀ ਤੇ ਛਤਰੀ ਰੱਖ ਉਹਦਾ ਸਰਹਾਣਾ ਲਾ ਕੇ ਦਲਾਈ ਲਾਮਾ ਦੇ ਮੱਠ ਮੈਕਲੋਡਗੰਜ ਦੀ ਫਰਸ਼ ਤੇ ਸੁੱਤੀ ਪਈ ਸੀ। ਉਹਨੇ ਬੈਠਦਿਆਂ ਹੋਇਆਂ ਆਪਣਾ ਭਗਵਾ ਚੋਲਾ ਚਾੜ੍ਹਿਆ, ਜੋ ਚੋਲਾ ਅਕਸਰ ਹੀ ਤੁਸੀਂ ਭਿਕਸ਼ੂਆਂ ਦੇ ਪਾਇਆ ਦੇਖਿਆ ਹੋਊਗਾ, ਭਗਵੇ ਰੰਗ ਦਾ। ਫਿਰ ਉਹਨੇ ਦੋਵਾਂ ਹੱਥਾਂ ਦੀਆਂ ਉਂਗਲਾਂ 'ਚ ਉਂਗਲਾਂ ਫਸਾ ਕੇ ਉੱਪਰ ਵੱਲ ਤਲੀਆਂ ਕਰਕੇ ਬਾਹਾਂ ਨੂੰ ਉੱਪਰ ਵੱਲ ਖਿੱਚਦਿਆਂ ਇੱਕ ਅੰਗੜਾਈ ਲਈ ਤੇ ਉੱਠ ਕੇ ਖੜੀ ਹੋ ਗਈ। ਪਹਿਲਾਂ ਉਹਨੇ ਇੱਕ ਇੱਕ ਕਰਕੇ ਸਾਰੇ ਮਾਨੇ ਮਾਨੇ ਹੁੰਦੇ ਆ ਵੀ ਬੋਧੀ ਮੰਦਰਾਂ 'ਚ ਲੱਗੇ ਵਹੀਲ ਜੋ ਸਿਲੰਡਰ ਵਾਂਗ ਹੁੰਦੇ ਆ, ਜਿਸ ਨੂੰ ਸੱਜੇ ਤੋਂ ਖੱਬੇ ਹੱਥ ਨਾਲ ਦੁੱਖਾਂ ਪਾਪਾਂ ਤੋਂ ਮੁਕਤੀ ਲਈ ਘੁਮਾਇਆ ਜਾਂਦਾ, ਜਿਨ੍ਹਾਂ ਦੇ ਉੱਪਰ ਰੰਜਨਾ ਲਿਪੀ ਜਾਂ ਤਿੱਬਤੀ ਲਿਪੀ 'ਚ ਮੰਤਰ ਲਿਖਿਆ ਹੁੰਦਾ, ਓਮ ਮਨੀ ਪਦਮੇ ਹਮ। ਫਿਰ ਸਾਬਰੀ ਮੱਠ ਦੀ ਕੰਧ ਤੋਂ ਮੈਕਲੋਡਗੰਜ ਦੀ ਖੂਬਸੂਰਤੀ ਵੇਖਣ ਲੱਗੀ, ਜਿਸ ਦੇ ਵਹਿੰਦੇ ਝਰਨੇ ਅੱਗੇ ਵਧਣ ਦਾ ਸੰਦੇਸ਼ ਦੇ ਰਹੇ ਸੀ। ਉੱਚੇ ਉੱਚੇ ਚੀਲ ਦੇ ਰੁੱਖ ਪੌਣਾਂ ਸੰਗ ਝੂਮ ਰਹੇ ਸਨ। ਸਮੁੰਦਰੀ ਤਲ ਤੋਂ ਦੋ ਹਜ਼ਾਰ ਬਿਆਸੀ ਮੀਟਰ ਉਚਾਈ ਤੇ ਵਸਿਆ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ ਦਾ ਸ਼ਹਿਰ ਮੈਕਲੋਡਗੰਜ, ਜਿਸ ਨੂੰ ਮਿਨੀ ਲਾਸਾ ਵੀ ਕਹਿੰਦੇ ਆ। ਸ਼ਹਿਰ ਬਾਰੇ ਕੁਝ ਜਾਣਕਾਰੀ ਸਾਂਝੀ ਕਰ ਲਈਏ ਤੇ ਕੋਈ ਸਵਾਲ ਮਨ 'ਚ ਨਾ ਰਹੇ, ਕਿਉਂਕਿ ਬੁੱਧਿਸਟ ਲੋਕਾਂ ਦਾ ਮੇਨ ਸ਼ਹਿਰ ਤਿੱਬਤ ਹੈ, ਜਿਸ ਦੀ ਰਾਜਧਾਨੀ ਲਾਰਸਾ। ਜਦ ਚੀਨ ਨੇ ਤਿੱਬਤ ਤੇ ਕਬਜ਼ਾ ਕੀਤਾ ਤਾਂ ਤਿੱਬਤ ਨੂੰ ਚੀਨ ਤੋਂ ਆਜ਼ਾਦ ਕਰਵਾਉਣ ਲਈ ਦਲਾਈ ਲਾਮਾ ਨੇ ਚੀਨ ਦੇ ਉਸ ਵਕਤ ਦੇ ਸ਼ਾਸਕ ਮਾਓ ਜੇ ਤੁੰਗ ਦੇ ਖਿਲਾਫ ਮੁਹਿੰਮ ਛੇੜ ਦਿੱਤੀ। ਅਮਰੀਕਾ ਦਲਾਈ ਲਾਮਾ ਦੀ ਪਿੱਠ ਤੇ ਖੜਾ ਹੋ ਗਿਆ। ਚੀਨ ਸਰਕਾਰ ਹੁਣ ਕਿਸੇ ਵੀ ਕੀਮਤ ਤੇ ਦਲਾਈ ਲਾਮਾ ਨੂੰ ਮਾਰਨਾ ਚਾਹੁੰਦੀ ਸੀ, ਪਰ ਦਲਾਈ ਲਾਮਾ ਇਕੱਤੀ ਮਾਰਚ ਉੱਨੀ ਸੌ ਉਨਾਹਠ ਨੂੰ ਆਪਣੇ ਇੱਕ ਲੱਖ ਪੈਰੋਕਾਰਾਂ ਸਮੇਤ ਭਾਰਤ ਆ ਗਿਆ, ਜਿਸ ਨੂੰ ਉਸ ਵਕਤ ਦੀ ਨਹਿਰੂ ਸਰਕਾਰ ਨੇ ਮੈਕਲੋਡਗੰਜ ਸ਼ਰਨ ਦੇ ਦਿੱਤੀ। ਚੀਨ ਨੇ ਭਾਰਤ ਤੋਂ ਦਲਾਈ ਲਾਮਾ ਵਾਪਸ ਮੰਗਿਆ, ਪਰ ਭਾਰਤ ਸਰਕਾਰ ਵਾਪਸ ਨਹੀਂ ਕੀਤਾ। ਕਿਤੇ ਨਾ ਕਿਤੇ ਇਹ ਕਾਰਨ ਵੀ ਸੀ ਉੱਨੀ ਸੌ ਬਾਹਠ ਦੀ ਭਾਰਤ ਚੀਨ ਜੰਗ ਲੱਗੀ, ਜੋ ਤੁਸੀਂ ਸੂਬੇਦਾਰ ਜੋਗਿੰਦਰ ਸਿੰਘ ਫਿਲਮ ਦੇਖੀ ਹੋਣੀ ਹੈ। ਇਹ ਸੀ ਖੂਬਸੂਰਤ ਮੈਕਲੋਡਗੰਜ ਵਸਣ ਦੀ ਕਹਾਣੀ। ਸਾਬਰੀ ਨੇ ਆਪਣੀ ਬਗਲੀ ਮਾਲ ਵਿੱਚ ਬਗਲੀ ਸ਼ਬਦ ਦਾ ਵਰਤਿਆ ਤੇ ਛਤਰੀ ਚੁੱਕੀ ਤੇ ਕੁਝ ਮੰਗਣ ਲਈ ਬਾਜ਼ਾਰ ਵੱਲ ਨਿਕਲ ਗਈ।
ਪਹਿਲਾਂ ਉਹਨੇ ਕਿਸੇ ਡਿੱਗ ਰਹੇ ਝਰਨੇ ਤੇ ਖੜ੍ਹ ਕੇ ਬੁਰਸ਼ ਕੀਤਾ, ਫਿਰ ਮੂੰਹ ਹੱਥ ਧੋਤਾ। ਸਿਰ ਤੇ ਉਹਨੇ ਉਸਤਰਾ ਲਵਾਇਆ ਹੋਇਆ ਸੀ ਕਿਉਂਕਿ ਭਿਕਸ਼ੂ ਬਣਨ ਲਈ ਇਹ ਜ਼ਰੂਰੀ ਹੁੰਦਾ। ਫਿਰ ਉਹਨੇ ਹੌਲੀ-ਹੌਲੀ ਦੁਕਾਨਾਂ ਤੇ ਮੰਗਣਾ ਸ਼ੁਰੂ ਕੀਤਾ। ਉਹ ਇੱਕ ਦੁਕਾਨ 'ਚ ਬੈਠ ਕੇ ਚਾਹ ਪੀ ਰਹੀ ਸੀ ਕਿ ਇੱਕ ਭਿਕਸ਼ੂ ਬੱਚਾ ਉਸ ਕੋਲ ਆਇਆ ਤੇ ਆ ਕੇ ਬੋਲਿਆ, "ਸਾਬਰੀ ਜੀ, ਆਪਸੇ ਕੋਈ ਮਿਲਨੇ ਆਇਆ ਹੈ।" ਸਾਬਰੀ ਹੈਰਾਨ ਸੀ ਕਿ ਅਚਾਨਕ ਛੇ ਸਾਲ ਬਾਅਦ ਕੌਣ ਆ ਸਕਦਾ ਉਸ ਨੂੰ ਮਿਲਣ, ਕਿਉਂਕਿ ਦੁਨੀਆ ਨਾਲੋਂ ਤਾਂ ਸਾਰੇ ਰਿਸ਼ਤੇ ਉਹ ਪਹਿਲਾਂ ਹੀ ਤੋੜ ਚੁੱਕੀ ਸੀ। ਆਖਰੀ ਰਿਸ਼ਤਾ ਰਾਹੁਲ ਨਾਲ ਸੀ, ਉਹ ਵੀ ਪੰਜ ਸਾਲ ਪਹਿਲਾਂ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਅਪਣਾ ਲਿਆ ਸੀ ਉਹਨੇ ਸੰਸਾਰ ਤੋਂ ਨਿਰੰਕਾਰ ਦਾ ਰਾਹ। ਫਿਰ ਵੀ ਉਹਨੇ ਉਸ ਬੱਚੇ ਨੂੰ ਪੁੱਛਿਆ, "ਕੌਣ ਹੈ ਵੋ?" ਉਹ ਭਿਕਸ਼ੂ ਬੱਚਾ ਆਪਣੀਆਂ ਨਿੱਕੀਆਂ-ਨਿੱਕੀਆਂ ਥੋੜ੍ਹੀਆਂ-ਥੋੜ੍ਹੀਆਂ ਖੁੱਲ੍ਹੀਆਂ ਅੱਖਾਂ ਨੂੰ ਹੋਰ ਮੀਚਦਾ ਹੋਇਆ ਬੋਲਿਆ, "ਪਤਾ ਨਹੀਂ, ਪਹਿਲੇ ਮਠ ਮੇਂ ਆਇਆ ਥਾ, ਆਪਕੇ ਬਾਰੇ ਮੇਂ ਪੂਛ ਰਹਾ ਥਾ, ਮੈਂ ਉਸਕਾ ਯਹਾਂ ਲੈ ਆਇਆ। ਠੀਕ ਹੈ, ਆਪ ਜਾਓ, ਮੈਂ ਦੇਖਤੀ ਹੂੰ।" ਸਾਬਰੀ ਉਸ ਬੱਚੇ ਨੂੰ ਜਾਣ ਦਾ ਇਸ਼ਾਰਾ ਕਰਦੀ ਹੋਈ ਬੋਲਦੀ ਹੈ। ਜਦ ਸਾਬਰੀ ਨੇ ਦੁਕਾਨ ਤੋਂ ਬਾਹਰ ਆ ਕੇ ਦੇਖਿਆ, ਸੜਕ ਦੇ ਦੂਜੇ ਪਾਸੇ ਬਿਲਕੁਲ ਸਾਹਮਣੇ ਅਰਮਾਨ ਖੜ੍ਹਾ ਸੀ। ਸਾਬਰੀ ਨੂੰ ਦੇਖ ਅਰਮਾਨ ਦੇ ਚਿਹਰੇ ਤੇ ਖੁਸ਼ੀ ਆ ਗਈ। ਉਹਨੇ ਭੱਜ ਕੇ ਆ ਕੇ ਸਾਬਰੀ ਨੂੰ ਗਲ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਬਰੀ ਨੇ ਨੀਵੀਂ ਪਾਇਆਂ ਹੀ ਸੱਜੇ ਹੱਥ ਦਾ ਪੰਜਾ ਖੋਲ੍ਹ ਕੇ ਅਰਮਾਨ ਦੀ ਛਾਤੀ ਤੇ ਰੱਖਦਿਆਂ ਉਸ ਨੂੰ ਪਿੱਛੇ ਧੱਕ ਦਿੱਤਾ। ਫਿਰ ਮੁੱਠੀ ਬੰਦ ਕਰਦੀ ਅੰਗੂਠੇ ਦੇ ਨਾਲ ਵਾਲੀ ਉਂਗਲੀ ਖੜ੍ਹੀ ਕਰਕੇ ਸਿਰ ਉੱਪਰ ਚੱਕਦੀ ਅਰਮਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਂਗਲ ਨੂੰ ਸੱਜੇ ਖੱਬੇ ਹਿਲਾਉਂਦਿਆਂ ਬੋਲੀ, "ਨਾ ਅਰਮਾਨ ਨਾ, ਹੁਣ ਨਹੀਂ। ਹੁਣ ਮੈਂ ਤੇਰੇ ਸਮਾਜ ਤੋਂ ਬਹੁਤ ਅੱਗੇ ਨਿਕਲ ਚੁੱਕੀ ਹਾਂ। ਤੇਰਾ ਉਹੀ ਸਮਾਜ ਜਿਸ ਕਰਕੇ ਤੂੰ ਛੱਡਿਆ ਸੀ ਮੈਨੂੰ। ਮੈਂ ਬੜਾ ਚਿਰ ਉਡੀਕ ਕੀਤੀ ਸੀ ਤੇਰੀ, ਪਰ ਅਫਸੋਸ ਤੂੰ ਆਉਣ ਵਿੱਚ ਬਹੁਤ ਦੇਰ ਕਰ ਦਿੱਤੀ। ਤਿਆਗ ਦਿੱਤਾ ਤੇਰੇ ਉਸ ਸਮਾਜ ਨੂੰ ਮੈਂ। ਪਰ ਸਾਬਰੀ, ਮੈਂ ਤੈਨੂੰ ਬਹੁਤ ਲੱਭਿਆ। ਤੂੰ ਯਕੀਨ ਕਰ, ਮੈਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਹਰ ਜਗ੍ਹਾ ਲੱਭਿਆ ਤੈਨੂੰ, ਪਰ ਤੂੰ ਮੈਨੂੰ ਕਿਤੇ ਨਹੀਂ ਮਿਲੀ। ਨਾਲੇ ਤੂੰ ਆਹ ਕੀ ਹਾਲ ਬਣਾ ਰੱਖਿਆ, ਗਲ 'ਚ ਮਾਲਾ ਤੇ ਸਿਰ ਤੇ ਉਸਤਰਾ, ਭਗਵਾ ਚੋਲਾ, ਇਹ ਸਭ ਕੀ ਹੈ ਸਾਬਰੀ? ਚੱਲ ਮੇਰੇ ਨਾਲ, ਮੈਂ ਹੁਣ ਤੈਨੂੰ ਇੱਥੇ ਨਹੀਂ ਰਹਿਣ ਦੇਣਾ।" ਅਰਮਾਨ ਇੱਕੋ ਸਾਥ ਸਭ ਕੁਝ ਬੋਲ ਗਿਆ। ਸਾਬਰੀ ਹੈਰਾਨੀ ਭਰੀਆਂ ਨਿਗਾਹਾਂ ਨਾਲ ਅਰਮਾਨ ਨੂੰ ਦੇਖ ਰਹੀ ਸੀ। ਫਿਰ ਬੜੇ ਸਹਿਜੇ ਭਰੇ ਲਹਿਜੇ ਨਾਲ ਬੋਲੀ, "ਅਰਮਾਨ, ਬੱਚਿਆਂ ਵਾਲੀ ਜਿੱਦ ਨਹੀਂ ਕਰੀਦੀ। ਨਾਲੇ ਤੈਨੂੰ ਵੀ ਪਤਾ ਕਿਵੇਂ ਨਿਕਲੀ ਸੀ ਤੇਰੇ ਘਰੋਂ ਤਾਰਿਆਂ ਦੀ ਛਾਵੇਂ, ਨਾਲੇ ਪਤਾ ਸੀ ਤੈਨੂੰ ਕਿ ਮੇਰੀ ਕੁੱਖ।" ਇਸ ਤੋਂ ਅੱਗੇ ਉਸ ਤੋਂ ਬੋਲਿਆ ਨਾ ਗਿਆ। ਉਹਦਾ ਗੱਚ ਭਰ ਆਇਆ। ਬੇਸ਼ੱਕ ਉਹ ਦੁਨੀਆ ਦਾ ਮੋਹ ਤਿਆਗ ਚੁੱਕੀ ਸੀ, ਪਰ ਰਾਹੁਲ ਨੂੰ ਯਾਦ ਕਰ ਫਿਰ ਵੀ ਉਹਦੀਆਂ ਅੱਖਾਂ 'ਚ ਪਾਣੀ ਭਰ ਗਿਆ ਸੀ।
ਪਰ ਸਾਬਰੀ, ਹੁਣ ਮੰਮੀ ਡੈਡੀ ਆਪਦੀ ਗਲਤੀ ਮੰਨ ਚੁੱਕੇ ਆ। ਮੈਂ ਉਹਨਾਂ ਨੂੰ ਮਨਾ ਲਿਆ। ਨਾਲੇ ਮੇਰੇ ਨਾਲ ਸਾਬਰੀ ਤੈਨੂੰ ਕਾਹਦਾ ਗੁੱਸਾ? ਮੈਂ ਤਾਂ ਕੁਝ ਵੀ ਨਹੀਂ ਸੀ ਬੋਲਿਆ ਤੈਨੂੰ। ਮੈਂ ਜਿਸ ਮਾਰਗ ਤੇ ਤੁਰੀ ਆਂ ਅਰਮਾਨ, ਇਸ ਮਾਰਗ ਤੇ ਗੁੱਸਾ ਨਹੀਂ ਆਉਂਦਾ। ਬਸ ਸਭ ਦਾ ਭਲਾ ਮੰਗਿਆ ਜਾਂਦਾ, ਜਾਂ ਤੇਰਾ ਵੀ ਭਲਾ ਹੋਵੇ। ਹਾਂ, ਮੈਨੂੰ ਤੇਰੇ ਨਾਲ ਬੋਲਣ ਤੇ ਗੁੱਸਾ ਨਹੀਂ, ਪਰ ਅਫਸੋਸ ਜ਼ਰੂਰ ਆ ਅਰਮਾਨ। ਵੇ ਤੂੰ ਉਸ ਵੇਲੇ ਵੀ ਚੁੱਪ ਰਿਹਾ ਜਦ ਮੈਂ ਤੇਰੇ ਕੋਲ ਇੱਕ ਬੋਲ ਦੀ ਉਡੀਕ 'ਚ ਖੜ੍ਹੀ ਸੀ, ਪਰ ਅਫਸੋਸ ਕਿ ਤੂੰ ਖਾਮੋਸ਼ ਰਿਹਾ। ਮੈਨੂੰ ਡਰ ਸੀ ਕਿ ਲੋਕ ਕੀ ਕਹਿਣਗੇ। ਤੇਰੇ ਹਾਂ ਦਾ ਨਾਅਰਾ ਮਾਰਨ ਨਾਲ ਮੇਰੀ ਕਿਸਮਤ ਬਦਲ ਤਾਂ ਨਹੀਂ ਸੀ ਜਾਣੀ। ਜੋ ਮੇਰੇ ਮੱਥੇ ਵਿਓ ਮਾਤਾ ਨੇ ਲਿਖਿਆ ਸੀ, ਉਹ ਵਾਪਰ ਕੇ ਹੀ ਰਹਿਣਾ ਸੀ। ਪਰ ਦਿਲ ਨੂੰ ਤਸੱਲੀ ਹੋ ਜਾਣੀ ਸੀ ਕਿ ਕੋਈ ਤਾਂ ਹੈ ਇਸ ਸਮਾਜ ਅੰਦਰ ਜੋ ਮੇਰੇ ਹੱਕ 'ਚ ਖੜ੍ਹਾ। ਪਰ ਤੂੰ ਵੀ ਡਰ ਗਿਆ ਸੀ ਨਾ ਸਮਾਜ ਕੋਲੋਂ, ਤੇ ਤਾਂ ਹੀ ਤਾਂ ਫੈਸਲਾ ਨਹੀਂ ਸੀ ਕਰ ਸਕਿਆ ਸਮਾਜ ਨੂੰ ਰੱਖਾਂ ਜਾਂ ਸਾਬਰੀ ਨੂੰ। ਸੌਰੀ ਸੌਰੀ ਸਾਬਰੀ, ਨਹੀਂ ਸਾਬਰੀ ਹੀਰ, ਇਹੀ ਨਾਂ ਦਿੱਤਾ ਸੀ ਨਾ ਤੁਸੀਂ। ਦੇਖ ਅਰਮਾਨ, ਮੈਂ ਤਿਆਗ ਦਿੱਤਾ ਤੇਰਾ ਸਮਾਜ। ਹੁਣ ਮੈਨੂੰ ਕੋਈ ਫਰਕ ਹੀ ਨਹੀਂ ਪੈਂਦਾ ਤੇਰੇ ਸਮਾਜ ਦੇ ਕੁਝ ਕਹਿਣ ਨਾਲ। ਮੁੱਕ ਗਿਆ ਮੇਰਾ ਕੁਝ ਪਾਉਣ ਤੇ ਗਵਾਉਣ ਦਾ ਡਰ। ਤੈਨੂੰ ਪਤਾ ਅਰਮਾਨ, ਇਨਸਾਨ ਕਦੋਂ ਦੁਖੀ ਹੁੰਦਾ? ਨਹੀਂ ਸਾਬਰੀ, ਮੈਨੂੰ ਨਹੀਂ ਪਤਾ, ਅਰਮਾਨ ਭਰੀਆਂ ਅੱਖਾਂ ਨਾਲ ਬੋਲਿਆ। ਇਨਸਾਨ ਦੁਖੀ ਹੁੰਦਾ ਜਦੋਂ ਉਹਨੂੰ ਕਿਸੇ ਚੀਜ਼ ਦੀ ਚਾਹਤ ਹੋਵੇ ਤੇ ਉਹ ਚੀਜ਼ ਉਹਨੂੰ ਨਾ ਮਿਲੇ ਤਾਂ ਦੁਖੀ, ਜੇ ਮਿਲ ਜਾਵੇ ਸੁਖੀ। ਉਹ ਫਿਰ ਵੀ ਨਹੀਂ ਹੁੰਦਾ, ਪਤਾ ਕਿਉਂ? ਕਿਉਂਕਿ ਫਿਰ ਉਹਨੂੰ ਡਰ ਸਤਾਉਣ ਲੱਗ ਜਾਂਦਾ ਕਿ ਮਿਲੀ ਚੀਜ਼ ਉਹਦੇ ਤੋਂ ਗਵਾਚ ਨਾ ਜਾਵੇ। ਪਰ ਮੋਕਸ਼ ਦਾ ਰਾਹ ਇੱਕ ਐਸਾ ਰਾਹ ਜੋ ਤੁਹਾਡੇ ਦੁਖੀ ਹੋਣ ਦੇ ਸਾਰੇ ਕਾਰਨ ਖਤਮ ਕਰ ਦਿੰਦਾ। ਪਰ ਸਾਬਰੀ, ਮੈਨੂੰ ਕਿਸ ਗੱਲ ਦੀ ਸਜ਼ਾ ਦੇ ਰਹੀ ਏਂ? ਅਰਮਾਨ ਹੱਥ ਜੋੜਦਾ ਬੋਲਿਆ। ਅਰਮਾਨ, ਮੈਂ ਕਿਸੇ ਨੂੰ ਕੋਈ ਸਜ਼ਾ ਨਹੀਂ ਦੇ ਰਹੀ, ਨਾ ਕੋਈ ਮੈਨੂੰ ਗੁੱਸਾ ਹੈ ਤੇਰੇ ਨਾਲ। ਬਸ ਇੱਕ ਅਫਸੋਸ ਜ਼ਰੂਰ ਹੈ ਕਿ ਤੂੰ ਤਾਂ ਮੈਨੂੰ ਕਾਲਜ ਟਾਈਮ ਤੋਂ ਪਿਆਰ ਕਰਦਾ ਸੀ। ਚੰਦਰਿਆ, ਘੱਟੋ ਘੱਟ ਤੂੰ ਤਾਂ ਸਮਝ ਲੈਂਦਾ ਮੈਨੂੰ। ਇੱਕ ਵਾਰੀ, ਸਿਰਫ ਇੱਕ ਵਾਰੀ ਮੇਰਾ ਹੱਥ ਫੜ ਕੇ ਸਮਾਜ ਦੇ ਸਾਹਮਣੇ ਖੜ੍ਹ ਜਾਂਦਾ। ਤੇਰੇ ਲਈ ਸਾਰੇ ਸਮਾਜ ਨਾਲ ਲੜ ਜਾਂਦੀ ਮੈਂ। ਚੱਲ ਛੱਡ, ਜੋ ਬੀਤ ਹੀ ਗਿਆ, ਉਸ ਤੇ ਪਛਤਾਉਣ ਦਾ ਕੀ ਫਾਇਦਾ ਅਰਮਾਨ। ਚੱਲ ਰੱਬ ਰਾਖਾ ਤੇ ਦੁਬਾਰਾ ਮੈਨੂੰ ਲੱਭਣ ਨਾ ਆਵੀਂ, ਮੈਂ ਤੈਨੂੰ ਇੱਥੇ ਮਿਲਾਂਗੀ ਨਹੀਂ। ਠੀਕ ਆ ਸਾਬਰੀ, ਕਦੇ ਨਹੀਂ ਆਵਾਂਗਾ, ਪਰ ਤੇਰਾ ਬੱਚਾ ਜਿਸ ਨੂੰ ਤੂੰ ਜਨਮ ਦੇਣ ਵਾਲੀ ਸੀ, ਕੀ ਉਸ ਨਾਲ ਮਿਲਾ ਸਕਦੀ ਏਂ? ਅਰਮਾਨ ਨੇ ਇੱਕ ਤਰਲਾ ਕੀਤਾ।
ਉਹ ਤਾਂ ਅਰਮਾਨ ਜਿਸਨੇ ਦਿੱਤਾ ਸੀ, ਉਸ ਨੇ ਵਾਪਸ ਲੈ ਲਿਆ। ਉਹਦੀ ਅਮਾਨਤ ਸੀ, ਮੈਂ ਤਾਂ ਸਿਰਫ ਸੰਭਾਲਣੀ ਸੀ। ਜਿੰਨਾ ਚਿਰ ਉਸ ਰੱਬ ਨੇ ਸੰਭਾਲਣ ਦਾ ਮੌਕਾ ਦਿੱਤਾ, ਮੈਂ ਸੰਭਾਲਦੀ ਰਹੀ। ਫਿਰ ਇੱਕ ਦਿਨ ਉਹ ਵਾਪਸ ਲੈਣ ਆਇਆ ਤੇ ਲੈ ਗਿਆ। ਇੱਥੇ ਸਾਡਾ ਹੈ ਹੀ ਵੀ ਕੀ ਅਰਮਾਨ, ਸਭ ਕੁਝ ਉਸ ਉੱਪਰ ਵਾਲੇ ਨੇ ਸਾਨੂੰ ਅਮਾਨਤ ਸਮਝ ਕੇ ਦਿੱਤਾ ਹੋਇਆ ਤੇ ਅਸੀਂ ਮੂਰਖ ਲੋਕ ਉਸ ਅਮਾਨਤ ਨੂੰ ਖੁਦ ਹੀ ਸਮਝ ਲੈਂਦੇ ਹਾਂ। ਬਸ ਉਹਦਾ ਸੀ, ਉਹ ਲੈ ਗਿਆ। ਇਹ ਗੱਲ ਕਰਨ ਵੇਲੇ ਸਾਬਰੀ ਦੀ ਅੱਖ 'ਚ ਵੀ ਇੱਕ ਵੀ ਹੰਝੂ ਨਹੀਂ ਸੀ। ਪਰ ਹੋਇਆ ਕੀ ਸੀ, ਇਹ ਤਾਂ ਦੱਸ। ਸਾਬਰੀ, ਮੇਰਾ ਦਿਲ ਘਬਰਾ ਰਿਹਾ, ਪਲੀਜ਼। ਅਰਮਾਨ ਨੇ ਫਿਰ ਸਵਾਲ ਕੀਤਾ। ਸਾਬਰੀ ਨੇ ਇੱਕ ਲੰਬਾ ਸਾਹ ਲਿਆ ਤੇ ਪਹਾੜ ਦੀ ਢਲਾਣ ਵਾਲੀ ਸੜਕ ਤੇ ਤੁਰਨਾ ਸ਼ੁਰੂ ਕਰ ਦਿੱਤਾ। ਅਰਮਾਨ ਨੇ ਵੀ ਉਹਦੇ ਨਾਲ ਨਾਲ ਤੁਰਨਾ ਸ਼ੁਰੂ ਕਰ ਦਿੱਤਾ। ਸਾਬਰੀ ਨੇ ਚੁੱਪ ਤੋੜੀ। ਅਰਮਾਨ, ਜਿਸ ਦਿਨ ਤੁਸੀਂ ਮੈਨੂੰ ਘਰੋਂ ਕੱਢਿਆ ਸੀ, ਮੈਨੂੰ ਸੱਤਵਾਂ ਮਹੀਨਾ ਚੱਲ ਰਿਹਾ ਸੀ। ਪਤਾ ਸੀ ਨਾ ਤੈਨੂੰ ਇਸ ਗੱਲ ਦਾ? ਇੰਨੀ ਗੱਲ ਕਹਿ ਕੇ ਸਾਬਰੀ ਨੇ ਅਰਮਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ। ਪਰ ਸਾਬਰੀ, ਮੈਂ ਨਹੀਂ, ਤੈਨੂੰ ਘਰੋਂ ਮੰਮੀ ਨੇ ਡੈਡੀ ਨੇ ਕੱਢਿਆ ਸੀ। ਕਾਰਨ ਤੈਨੂੰ ਵੀ ਪਤਾ ਹੈ। ਅਰਮਾਨ ਸਾਬਰੀ ਨੂੰ ਬਿਨਾਂ ਦੇਖੇ ਨੀਵੀਂ ਪਾਈ ਬੋਲ ਰਿਹਾ ਸੀ। ਅਰਮਾਨ, ਮੈਨੂੰ ਪਤਾ ਹੈ ਉਹ ਬੱਚਾ ਤੇਰਾ ਨਹੀਂ ਸੀ, ਪਰ ਤੂੰ ਤਾਂ ਸਾਰੀ ਸੱਚਾਈ ਜਾਣਦਾ ਸੀ ਨਾ। ਪਰ ਤੂੰ ਇੱਕ ਵਾਰ ਵੀ ਨਹੀਂ ਬੋਲਿਆ। ਨਾਲੇ ਮੈਂ ਕੋਈ ਧੱਕੇ ਨਾਲ ਤਾਂ ਤੇਰੇ ਘਰ ਨਹੀਂ ਸੀ ਆਈ ਆ ਗਈ। ਮੈਂ ਤਾਂ ਚੁੱਪਚਾਪ ਮਰ ਰਹੀ ਸੀ, ਪਹਾੜੀ ਦੀ ਚੋਟੀ ਖੜੀ ਸੀ ਛਾਲ ਮਾਰਨ ਲਈ। ਤੂੰ ਹੀ ਗਲ ਨਾਲ ਲਾ ਕੇ ਮੈਨੂੰ ਘਰ ਲੈ ਗਿਆ ਸੀ ਆਪਣੇ। ਉਦੋਂ ਇੱਕੋ ਵਾਰ ਮਰ ਜਾਣ ਦਿੱਤਾ ਹੁੰਦਾ ਤਾਂ ਦੋ ਸਾਲ ਤੱਕ ਰੋਜ਼-ਰੋਜ਼ ਨਾ ਮਰਦੀ। ਤੇ ਹਾਂ, ਜੇ ਇਸ ਮੋਕਸ਼ ਦੇ ਰਾਹ ਨਾ ਤੁਰਦੀ, ਹੁਣ ਤੱਕ ਰੋਜ਼ ਮਰ ਰਹੀ ਹੁੰਦੀ। ਪਰ ਪਿਛਲੇ ਚਾਰ ਸਾਲ ਤੋਂ ਜਦ ਦੀ ਇਸ ਰਾਹ ਤੇ ਤੁਰੀ ਆਂ, ਜਿਉਣਾ ਸਿੱਖ ਲਿਆ ਤੇ ਇਹ ਵੀ ਸਮਝ ਲਿਆ ਕਿ ਮੌਤ ਸੱਚ ਹੈ ਤੇ ਜਿਉਣਾ ਝੂਠ ਹੈ। ਦੋ ਸਾਲ ਤੱਕ ਤੇਰੇ ਮਾਂ-ਪਿਓ ਦੇ ਬੋਲ ਮੇਰੇ ਕੰਨਾਂ 'ਚ ਗੂੰਜਦੇ ਰਹੇ ਆ। ਜਦ ਤੇਰੇ ਪਿਤਾ ਨੇ ਕਿਹਾ ਸੀ, ਤੂੰ ਪਾਗਲ ਹੋ ਗਿਆ ਅਰਮਾਨ, ਤੈਨੂੰ ਪਤਾ ਹੈ ਤੇਰੀ ਇਸ ਸਾਬਰੀ ਹੀਰ ਨੂੰ ਖੁਦ ਇਹਦੇ ਪਿਓ ਨੇ ਘਰੋਂ ਕੱਢਤਾ। ਕਹਿੰਦਾ ਇਹਨੇ ਸਾਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਸਮਾਜ ਤੇ, ਤੇ ਤੂੰ ਇਹਨੂੰ ਘਰੇ ਲੈ ਕੇ ਆ ਗਿਆ। ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ? ਜਾ ਇੱਥੋਂ ਲੈ ਕੇ ਆਇਆ ਜਿੱਥੇ ਹੁਣ ਉਹ ਛੱਡ ਕੇ ਆ। ਤੇਰੀ ਮਾਂ ਕੀ ਬੋਲੀ ਸੀ ਅਰਮਾਨ, ਯਾਦ ਆ ਨਾ ਕਿ ਮੈਂ ਯਾਦ ਕਰਾਵਾਂ? ਚੱਲ ਯਾਦ ਕਰਵਾ ਦਿੰਨੀ ਆਂ। ਤੁਸੀਂ ਕਬੀਲਦਾਰ ਬੰਦੇ, ਸੌ ਟੈਨਸ਼ਨਾਂ ਹੋਈਆਂ ਦਿਮਾਗ ਤੇ, ਭੁੱਲ ਗਿਆ ਹੋਵੇਗਾ। ਛੇ ਸਾਲ ਪੁਰਾਣੀ ਗੱਲ ਜੋ ਹੋ ਗਈ।
ਤੇਰੀ ਮਾਂ ਨੇ ਕਿਹਾ ਸੀ, ਪਤਾ ਨਹੀਂ ਕਿਹਦਾ ਪਾਪ ਚੱਕੀ ਫਿਰਦੀ ਐ, ਢਿੱਡ 'ਚ ਹਰਾਮ ਦੇ ਬੀਅ ਨੂੰ ਪਿਓ ਦਾ ਨਾਂ ਦੇਣ ਲਈ ਹੁਣ ਸਾਡੇ ਬੂਹੇ ਆ ਗਈ ਐ। ਜੇ ਇਹਨੂੰ ਕਿਸੇ ਸਮਾਜ ਦੀ ਲੱਜ ਸ਼ਰਮ ਨਹੀਂ, ਸਾਨੂੰ ਤਾਂ ਹੈਗੀ ਆ। ਅਸੀਂ ਤਾਂ ਰਹਿਣਾ ਆਪਣੇ ਸ਼ਰੀਕੇ ਕਬੀਲੇ 'ਚ। ਇਹਨੂੰ ਕਿ ਇੰਨੀ ਪੈਰੀਂ ਘਰੋਂ ਕੱਢ ਦੇ, ਨਹੀਂ ਤਾਂ ਨਿਕਲ ਜਾ ਤੂੰ ਵੀ ਇਹਦੇ ਨਾਲ ਅਰਮਾਨ। ਮੈਂ ਸੋਫੇ ਤੇ ਪਿੱਛੇ ਖੜ੍ਹੀ ਰੋ ਰਹੀ ਸੀ। ਹੰਝੂਆਂ ਦਾ ਹੜ੍ਹ ਮੇਰੀਆਂ ਗੱਲ੍ਹਾਂ ਤੋਂ ਵਗ ਕੇ ਮੇਰੀ ਕਮੀਜ਼ ਭਿਉਂ ਰਿਹਾ ਸੀ, ਕਿਉਂਕਿ ਅਰਮਾਨ ਮੈਂ ਆਪ ਨਹੀਂ ਸੀ ਆਈ, ਮੈਨੂੰ ਤੂੰ ਲੈ ਕੇ ਆਇਆ ਸੀ ਤੇਰੇ ਗਲ। ਵੇ ਮੈਂ ਤਾਂ ਮਰਨ ਲੱਗੀ ਸੀ, ਮੇਰੇ ਤੋਂ ਸਿਰਫ ਇੱਕ ਕਦਮ ਦੀ ਦੂਰੀ ਤੇ ਖੜ੍ਹੀ ਸੀ ਮੌਤ। ਸਿਰਫ ਤੇ ਸਿਰਫ ਇੱਕ ਕਦਮ ਦੂਰੀ ਤੇ, ਪਰ ਤੂੰ ਭੱਜ ਕੇ ਆ ਕੇ ਗਲ ਲਾ ਲਿਆ ਸੀ। ਕਾਲਜ ਦਾ ਪਿਆਰ ਸੀ ਨਾ, ਤੇ ਮੇਰੀ ਮੌਤ ਤੇਰੇ ਤੋਂ ਵੇਖੀ ਨਹੀਂ ਸੀ ਜਾਣੀ। ਪਰ ਤੇਰੇ ਘਰੇ ਸੋਫੇ ਪਿੱਛੇ ਖੜ੍ਹੀ ਮੈਂ ਰੋ ਰਹੀ ਸੀ। ਬੁੱਲ੍ਹ ਅੰਦਰ ਨੂੰ ਮੋੜ ਕੇ ਘੁੱਟੇ ਹੋਏ ਸਨ ਤਾਂ ਕਿ ਤੇਰੇ ਮਾਂ-ਪਿਓ ਦੇ ਕੰਨਾਂ ਤੱਕ ਇਸ ਚੰਦਰੀ ਦੇ ਹੌਂਕੇ ਨਾ ਪਹੁੰਚਣ। ਮੈਂ ਹਸਰਤ ਭਰੀਆਂ ਨਿਗਾਹਾਂ ਨਾਲ ਤੇਰੇ ਵੱਲ ਦੇਖ ਰਹੀ ਸੀ, ਜਿਵੇਂ ਕੋਈ ਡੁੱਬਦਾ ਹੋਇਆ ਬੰਦਾ ਹਸਰਤ ਭਰੀਆਂ ਨਿਗਾਹਾਂ ਨਾਲ ਕਿਨਾਰੇ ਵੱਲ ਦੇਖ ਰਿਹਾ ਹੁੰਦਾ। ਪਰ ਅਰਮਾਨ, ਤੇਰੇ ਬੁੱਲ੍ਹ ਨਹੀਂ ਹਿੱਲੇ, ਜਿਵੇਂ ਤੇਰੀ ਜ਼ੁਬਾਨ ਨੂੰ ਕਿਸੇ ਨੇ ਜਿੰਦਰਾ ਮਾਰ ਦਿੱਤਾ ਹੁੰਦਾ। ਮੇਰੀ ਉਮੀਦ ਦੇ ਫੜਫੜਾਉਂਦੇ ਦੀਵੇ ਨੂੰ ਤੇਰੀ ਚੁੱਪ ਨੇ ਫੂਕ ਮਾਰ ਕੇ ਹਮੇਸ਼ਾ ਲਈ ਬੁਝਾ ਦਿੱਤਾ ਤੇ ਤਾਰਿਆਂ ਦੀ ਛਾਵੇਂ ਥੋੜ੍ਹਾ ਹਨੇਰੇ ਹੋਏ ਤੇ ਮੈਨੂੰ ਘਰੋਂ ਕੱਢ ਦਿੱਤਾ ਗਿਆ। ਜਿਸ ਦਿਨ ਕੱਢਦੇ ਤਾਂ ਸੌ ਲੋਕਾਂ ਨੇ ਦੇਖਣਾ ਸੀ ਮੈਨੂੰ, ਤੁਸੀਂ ਤਾਂ ਸਮਾਜ 'ਚ ਰਹਿਣਾ ਸੀ। ਤੁਹਾਡੇ ਦਿਲ 'ਚ ਸਵਾਲ ਸਨ ਕਿ ਲੋਕ ਕੀ ਕਹਿਣਗੇ। ਮੈਂ ਚੁੱਪਚਾਪ ਕੁੱਖ 'ਚ ਸੱਤ ਮਹੀਨਿਆਂ ਦਾ ਬੱਚਾ ਚੱਕੀ ਤੇਰੇ ਘਰੋਂ ਨਿਕਲ ਆਈ। ਮੇਰੇ ਤਾਂ ਪੇਕੇ ਵੀ ਜਿਉਂਦੇ ਜੀ ਮਰ ਗਏ ਸਨ, ਕੋਈ ਟਿਕਾਣਾ ਨਹੀਂ ਸੀ। ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਮੈਂ ਜਾਣਾ ਕਿੱਥੇ ਹੈ। ਬਸ ਅੱਖਾਂ 'ਚ ਹੰਝੂ ਭਰੀ ਰੋਂਦੀ ਤੇਰੇ ਘਰੋਂ ਨਿਕਲ ਆਈ। ਪਰ ਤੈਨੂੰ ਪਤਾ ਉਸ ਤੋਂ ਬਾਅਦ ਕੀ ਕੀ ਹੋਇਆ ਮੇਰੇ ਨਾਲ? ਸ਼ਾਇਦ ਅਰਮਾਨ ਤੇਰੀ ਰੂਹ ਕੰਬ ਜਾਵੇਗੀ ਸੁਣ ਕੇ। ਅਰਮਾਨ ਨੇ ਭਿੱਜੀਆਂ ਅੱਖਾਂ ਨਾਲ ਸਾਬਰੀ ਵੱਲ ਦੇਖਿਆ, ਜੋ ਹੁਣ ਕੋਈ ਰੱਬੀ ਰੂਹ ਲੱਗ ਰਹੀ ਸੀ, ਜਿਹੜੀ ਛੇ ਸਾਲ ਪਹਿਲਾਂ ਸਭ ਨੂੰ ਇੱਕ ਬਦਚਲਣ ਔਰਤ ਲੱਗਦੀ ਸੀ। ਸੱਚਮੁੱਚ ਬੰਦੇ ਦਾ ਪਹਿਰਾਵਾ ਵੀ ਕਿੱਡਾ ਵੱਡਾ ਰੋਲ ਅਦਾ ਕਰਦਾ ਹੈ ਬੰਦੇ ਦਾ ਕਿਰਦਾਰ ਦਰਸਾਉਣ ਵਿੱਚ। ਅੱਗੇ ਦੀ ਕਹਾਣੀ ਦੱਸਦੀ ਸਾਬਰੀ ਆਪਣੇ ਅਤੀਤ ਵਿੱਚ ਗਵਾਚ ਗਈ। ਵੈਸਟ ਬੰਗਾਲ ਦੀ ਪਹਾੜੀ ਤੇ ਵਸੇ ਖੂਬਸੂਰਤ ਸ਼ਹਿਰ ਦਾਰਜਲਿੰਗ ਦਾ ਤਾਰਿਆਂ ਨਾਲ ਭਰਿਆ ਆਸਮਾਨ ਤੇ ਹੱਡਾਂ ਨੂੰ ਚੀਰਦੀ ਠੰਡੀ ਪਹਾੜੀ ਹਵਾ ਤੇ ਕੱਲੀ ਸਾੜੀ 'ਚ ਲਿਪਟੀ ਪੇਟ 'ਚ ਸੱਤ ਮਹੀਨੇ ਦਾ ਬੱਚਾ ਲਈ ਸਾਬਰੀ ਅਰਮਾਨ ਦੇ ਘਰੋਂ ਨਿਕਲ ਆਈ।
ਉਹਨੇ ਪੋਲੇ-ਪੋਲੇ ਕਦਮਾਂ ਨਾਲ ਪਹਾੜ ਦੀ ਨਿਵਾਨ ਵੱਲ ਉਤਰਨਾ ਸ਼ੁਰੂ ਕਰ ਦਿੱਤਾ। ਛਾਂ-ਛਾਂ ਕਰਦੀ ਰਾਤ ਦੀ ਚੁੱਪ, ਦੂਰ ਤੱਕ ਫੈਲਿਆ ਪਹਾੜੀ ਹਨੇਰਾ ਤੇ ਡਰਾਉਂਦੇ ਉੱਚੇ-ਉੱਚੇ ਆਦਮਕੱਦ ਦੇਵਦਾਰ ਦੇ ਰੁੱਖ, ਜੰਗਲੀ ਜਾਨਵਰਾਂ ਦਾ ਖ਼ਤਰਾ। ਪਰ ਮੁਸੀਬਤ ਤਾਂ ਕਿਸੇ ਚੀਜ਼ ਦਾ ਨਾਂ ਹੁੰਦਾ, ਜਦੋਂ ਪੈਂਦੀ ਹੈ ਫਿਰ ਵਕਤ ਨਹੀਂ ਦੇਖਦੀ। ਸਾਬਰੀ ਹੌਲੀ-ਹੌਲੀ ਨਿਵਾਨ ਵੱਲ ਤੁਰੀ ਜਾ ਰਹੀ ਸੀ। ਮੰਜ਼ਲ ਤਾਂ ਕੋਈ ਪਤਾ ਨਹੀਂ ਸੀ, ਕਿਉਂਕਿ ਉਹਦੀ ਹਾਲਤ ਟਾਹਣੀਆਂ ਟੁੱਟੇ ਪੱਤੇ ਵਰਗੀ ਸੀ, ਜਿਵੇਂ ਉਹਦੀ ਕੋਈ ਮੰਜ਼ਲ ਨਹੀਂ ਹੁੰਦੀ, ਬਸ ਹਵਾ ਜਿੱਧਰ ਲੈ ਜਾਵੇ ਉੱਧਰ ਹੀ ਚਲਾ ਜਾਂਦਾ। ਉਸੇ ਤਰ੍ਹਾਂ ਵਕਤ ਦੀ ਹਵਾ ਨੇ ਪਤਾ ਨਹੀਂ ਸਾਬਰੀ ਨੂੰ ਕਿੱਥੇ ਲਿਜਾ ਸੁੱਟਣਾ ਸੀ। ਉਹਨੇ ਕਾਫੀ ਨਿਵਾਨ ਤੇ ਆ ਕੇ ਇੱਕ ਵਾਰ ਆਪਣੇ ਬਚਪਨ ਦੇ ਸ਼ਹਿਰ ਦਾਰਜਲਿੰਗ ਨੂੰ ਆਖਰੀ ਵਾਰ ਦੇਖਿਆ ਤੇ ਬੋਲੀ, ਚੰਗਾ ਮਾਂ, ਜਾ ਰਹੀ ਆਂ ਤੇਰੀ ਸਾਬਰੀ, ਜਿਸ ਨੂੰ ਤੂੰ ਹਿੱਕ ਨਾਲ ਲਾ ਕੇ ਸੌਂਦੀ ਹੁੰਦੀ ਸੀ। ਤੇ ਪਾਪਾ, ਤੁਸੀਂ ਤਾਂ ਕਦੇ ਮਾੜੀ ਜਿਹੀ ਠੰਡ ਵਿੱਚ ਵੀ ਮੇਰੇ ਘਰੋਂ ਨਿਕਲਣ ਤੇ ਮਾਂ ਨਾਲ ਲੜ ਪੈਂਦੇ ਹੁੰਦੇ ਸੀ। ਪਾਗਲ ਆਂ ਤੂੰ ਸਾਬਰੀ ਦੀ ਮਾਂ, ਠੰਡ ਲਵਾਉਣੀ ਆ ਕੁੜੀ ਨੂੰ। ਪਰ ਪਾਪਾ, ਅੱਜ ਤੂੰ ਵੀ ਪਰਾਇਆ ਹੋ ਗਿਆ, ਐਡਾ ਵੀ ਕੀ ਗੁਨਾਹ ਕਰਤਾ ਸੀ ਤੇਰੀ ਧੀ ਨੇ, ਇੱਕ ਸੁਪਨਾ ਹੀ ਤਾਂ ਦੇਖਿਆ ਸੀ। ਪਰ ਪਾਪਾ, ਮੈਂ ਕੋਈ ਸਫਾਈ ਨਹੀਂ ਦੇਣ ਲੱਗੀ, ਬਸ ਆਖਰੀ ਸਲਾਮ ਕਹਿਣ ਲੱਗੀ ਆਂ ਤੇਰੇ ਸ਼ਹਿਰ ਨੂੰ। ਹੁਣ ਕਦੇ ਤੇਰੇ ਸ਼ਹਿਰ ਨਹੀਂ ਆਵਾਂਗੀ ਪਾਪਾ, ਕਦੇ ਨਹੀਂ ਆਵਾਂਗੀ, ਕਦੇ ਨਹੀਂ ਪਾਪਾ, ਕਦੇ ਵੀ ਨਹੀਂ। ਬੋਲਦੀ ਬੋਲਦੀ ਸਾਬਰੀ ਦੀਆਂ ਅੱਖਾਂ ਵਿੱਚ ਹੰਝੂਆਂ ਦੀਆਂ ਕਰਾਲਾਂ ਚੱਲ ਪਈਆਂ। ਉਹਨੇ ਇੱਕਦਮ ਸ਼ਹਿਰ ਵੱਲ ਪਿੱਠ ਕਰਕੇ ਸੱਜੇ ਹੱਥ ਨਾਲ ਅੱਖਾਂ ਦੇ ਹੰਝੂ ਪੂੰਝੇ। ਖੱਬਾ ਹੱਥ ਉਹਨੇ ਢਿੱਡ ਤੇ ਰੱਖਿਆ ਹੋਇਆ ਸੀ, ਜਿਸ ਵਿੱਚ ਉਹ ਸੱਤ ਮਹੀਨੇ ਦਾ ਪਾਪ ਲੈ ਕੇ ਘੁੰਮ ਰਹੀ ਸੀ, ਤੇ ਫਿਰ ਹੌਲੀ-ਹੌਲੀ ਕਦਮ ਪੁੱਟਦਿਆਂ ਉਹਨੇ ਨਿਵਾਨ ਵੱਲ ਤੁਰਨਾ ਸ਼ੁਰੂ ਕਰ ਦਿੱਤਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਬਹੁਤ ਹੀ ਸੋਹਣੀ ਅਤੇ ਦਿਲ ਨੂੰ ਛੂਹਣ ਵਾਲੀ ਕਹਾਣੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ।